ਪਹਿਲਾਂ ਸਮਾਂ ਸੀ ਕਿ ਕੁੜੀ ਨੂੰ ਜਿੱਥੇ ਮਾਪੇ ਤੋਰ ਦਿੰਦੇ ਸਨ, ਕੁੜੀ ਖੁਸ਼ੀ-ਖੁਸ਼ੀ ਉੱਥੇ ਜਾ ਕੇ ਵੱਸਦੀ ਸੀ, ਚਾਹੇ ਘਰ ਵਾਲਾ ਜਿਵੇਂ ਮਰਜ਼ੀ ਦਾ ਹੋਵੇ, ਉਹਨੂੰ ਕੱਟਣੀ ਤਾਂ ਉੱਥੇ ਹੀ ਪੈਂਦੀ ਸੀ। ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਅਜੀਬੋ-ਗਰੀਬ ਖਬਰਾਂ ਸਾਹਮਣੇ ਆ ਰਹੀਆਂ ਨੇ। ਖੰਨਾ ਤੋਂ ਇੱਕ ਹੋਰ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁੜੀ ਦੇ ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਝੂਠੀ ਕਿਡਨੈਪਿੰਗ ਕਰਨ ਦਾ ਡਰਾਮਾ ਰਚਿਆ ਗਿਆ। ਦੱਸ ਦੇਈਏ, ਕੁੜੀ ਅਤੇ ਮੁੰਡਾ ਪਿਛਲੇ ਤਿੰਨ ਸਾਲਾਂ ਤੋਂ ਪ੍ਰੇਮ ਪਿਆਰ ਦੇ ਸਬੰਧਾਂ ਵਿੱਚ ਸਨ, ਪਰ ਕੁੜੀ ਦੇ ਪਿਆਰ ਦੇ ਵੱਲੋਂ ਉਸ ਦਾ ਕਿਸੇ ਦੂਜੇ ਥਾਂ ਸਹਿਮਤੀ ਤੋਂ ਬਿਨਾਂ ਵਿਆਹ ਕਰਵਾ ਦਿੱਤਾ, ਜਿਸ ਕਰਕੇ ਇਹ ਦੋਵੇਂ ਪ੍ਰੇਮੀ ਜੋੜੇ ਵੱਲੋਂ ਝੂਠੀ ਕਿਡਨੈਪਿੰਗ ਦਾ ਖੇਡ ਖੇਡਿਆ ਗਿਆ, ਜਿਸ ਤੋਂ ਬਾਅਦ ਕੁੜੀ ਦੇ ਵੱਲੋਂ ਆਪਣੀ ਝੂਠੀ ਕਿਡਨੈਪਿੰਗ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਜਾਂਚ 'ਚ ਪਤਾ ਲੱਗਿਆ ਹੈ ਕਿ ਸ਼ਿਵਾਨੀ ਵਿਸ਼ਾਲ ਠਾਕੁਰ ਨਾਲ ਅਫੇਅਰ ਸੀ। ਉਸ ਦਾ ਅਫੇਅਰ ਤਿੰਨ ਸਾਲਾਂ ਤੋਂ ਚੱਲ ਰਿਹਾ ਸੀ। ਪਰਿਵਾਰ ਦੇ ਮੈਂਬਰਾਂ ਨੇ ਸ਼ਿਵਾਨੀ ਦੀ ਸਹਿਮਤੀ ਤੋਂ ਬਿਨਾਂ ਉਸ ਦਾ ਵਿਆਹ ਕਰਾ ਦਿੱਤਾ ਸੀ, ਪਰ ਸ਼ਿਵਾਨੀ ਆਪਣੇ ਪਤੀ ਦੇ ਫੋਨ ਤੋਂ ਵਿਸ਼ਾਲ ਨਾਲ ਚੋਰੀ ਛਿਪੇ ਗੱਲਾਂ ਕਰਦੀ ਸੀ। ਦੱਸਣਾ ਬਣਦਾ ਹੈ, ਸਹੁਰਿਆਂ ਅਤੇ ਪੁਲਿਸ ਨੂੰ ਗੁੰਮਰਾਹ ਕਰਕੇ ਸ਼ਿਵਾਨੀ ਨੂੰ ਚੁੱਕ ਕੇ ਲੈ ਜਾਣ ਦੀ ਸਾਜ਼ਿਸ਼ ਰਚੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਕੇਸ ਦਰਜ ਕਰ ਲਿਆ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਜਿਹੀਆਂ ਹਰਕਤਾਂ ਕਰਨ ਤੋਂ ਗੁਰੇਜ਼ ਕਰਨ, ਕਿਉਂਕਿ ਅਜਿਹਾ ਕਰਨ ਦੇ ਨਾਲ ਸਮਾਜ ਤੇ ਵੀ ਗਲਤ ਅਸਰ ਪੈਂਦਾ ਹੈ।
ਦੁਪਹਿਰ ਦੇ ਟਾਈਮ 'ਤੇ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਕੰਟਰੋਲ ਰੂਮ ਤੋਂ, ਅਤੇ ਉਹਦੇ ਵਿੱਚ ਦੱਸਿਆ ਗਿਆ ਵੀ ਚਾਰ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਕਾਰ ਦੇ ਵਿੱਚ ਆ ਕੇ ਅਤੇ ਉਹਨਾਂ ਦੀ ਨੂੰਹ ਨੂੰ ਅਤੇ ਡੇਢ ਕੁ ਸਾਲ ਦੀ ਬੱਚੀ ਨੂੰ ਅਗਵਾ ਕਰਕੇ ਲੈ ਗਏ। ਅਤੇ ਮਾਨਯੋਗ ਐਸ ਐਸ ਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਡੀ ਐਸ ਪੀ ਸਾਹਿਬ ਦੀ ਯੋਗਵਾਈ ਦੇ ਨਾਲ ਪੁਲਿਸ ਟੀਮ ਮੌਕੇ 'ਤੇ ਪਹੁੰਚੀ, ਜਿਨ੍ਹਾਂ ਨੇ ਇਹਨੂੰ ਪੂਰੇ ਨੂੰ ਵੈਰੀਫਾਈ ਕੀਤਾ ਅਤੇ ਸੀ ਸੀ ਟੀ ਵੀ ਕੈਮਰੇ ਥਰੂ ਗੱਡੀ ਦਾ ਨੰਬਰ ਟਰੇਸ ਕਰਕੇ ਅਤੇ ਮੰਡੀ ਗੋਬਿੰਦਗੜ੍ਹ ਤੋਂ ਜਾ ਕੇ ਇਹ ਗੱਡੀ ਟਰੇਸ ਕੀਤੀ ਅਤੇ ਗੱਡੀ ਤੋਂ ਬਾਅਦ ਤੂਰਾ ਪਿੰਡ ਦੇ ਵਿੱਚੋਂ ਇਹਨੂੰ ਲੜਕੀ ਨੂੰ ਟਰੇਸ ਕੀਤਾ ਗਿਆ। ਜਦੋਂ ਪੂਰਾ ਪ੍ਰੋਪਰ ਵੈਰੀਫਾਈ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹਦੇ ਤਿੰਨ ਸਾਲ ਤੋਂ ਜਿਹੜੇ ਸੀ ਉਹ ਲੜਕੇ ਦੇ ਨਾਲ ਰਿਲੇਸ਼ਨ ਸੀ, ਜਿਹੜਾ ਲੜਕਾ ਇਹਨੂੰ ਨਾਲ ਤਿੰਨ ਲੜਕਿਆਂ ਨੂੰ ਨਾਲ ਲੈ ਕੇ ਆਇਆ ਸੀ। ਇਹ ਪੂਰਾ ਡਰਾਮਾ ਜਿਹੜਾ ਇਹਨਾਂ ਨੇ ਆਪ ਹੀ ਰਚਿਆ ਹੋਇਆ ਸੀ ਅਤੇ ਪੁਲਿਸ ਨੂੰ ਸਾਰਾ ਦਿਨ ਇਹਨਾਂ ਨੇ ਮਤਲਬ ਗੁੰਮਰਾਹ ਕੀਤਾ। ਅਤੇ
ਨਹੀਂ, ਜਿਹੜੀ ਇਹ ਹੁਣ ਕਾਰਵਾਈ ਕੀ ਕੀਤੀ ਗਈ ਹੈ ਤੇ ਕਿਹਨਾਂ ਦੇ ਖਿਲਾਫ ਕੀਤੀ ਗਈ ਹੈ?
ਇਹ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ ਵੀ ਇਹਨਾਂ ਨੇ ਮਤਲਬ ਆਪਣੇ ਪਰਿਵਾਰ ਨੂੰ ਵੀ ਅਤੇ ਪੁਲਿਸ ਨੂੰ ਵੀ ਗੁੰਮਰਾਹ ਕੀਤਾ, ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਹੈ ਤਿੰਨ ਸੌ ਸਤਾਰਾਂ ਬੀ ਐਨ ਐਸ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਅੱਗੇ ਤੋਂ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਗਲਤ ਇਤਲਾਹ ਨਾ ਦਿਓ। ਜੇ ਕੋਈ ਗਲਤ ਇਤਲਾਹ ਦਿੰਦਾ ਤਾਂ ਉਹ ਉਹਦੇ ਖਿਲਾਫ ਵੀ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ ਝੂਠੀ ਇਤਲਾਹ ਦੇਣ 'ਤੇ।
ਤੇ ਇਹੋ ਜਿਹਾ ਡਰਾਮਾ ਕਿਉਂ ਕੀਤਾ ਇਹਨਾਂ ਨੇ ਜੀ ਇਹਦਾ?
ਇਹ ਡਰਾਮਾ ਇਹ ਲੜਕੀ ਦੇ ਤਿੰਨ ਸਾਲ ਤੋਂ ਇਹਦੇ ਨਾਲ ਰਿਲੇਸ਼ਨ ਸੀ ਅਤੇ ਇਹ ਲੜਕੀ ਮਤਲਬ ਆਪਣੇ ਪਰਿਵਾਰ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ ਵੀ ਮਤਲਬ ਮੈਨੂੰ ਇਹ ਕਿਡਨੈਪ ਕਰਕੇ ਲੈ ਗਏ ਨੇ, ਅਤੇ ਹੁਣ ਮਤਲਬ ਜਦੋਂ ਕੱਲ੍ਹ ਵੈਰੀਫਾਈ ਕੀਤਾ ਪ੍ਰੋਪਰ, ਇਹਨੂੰ ਲਿਆ ਕੇ ਇਹਦੇ ਮਾਂ ਬਾਪ ਨੂੰ, ਇਹਨਾਂ ਦੇ ਮਾਂ ਬਾਪ ਨੂੰ ਲਿਆ ਕੇ ਜਦੋਂ ਪੂਰਾ ਹੀ ਵੈਰੀਫਾਈ ਹੋਇਆ ਅਤੇ ਪਤਾ ਲੱਗਾ ਇਹ ਲੜਕੀ ਜਿਹੜੀ ਇਹਦੇ ਨਾਲ ਤਿੰਨ ਸਾਲ ਤੋਂ ਰਿਲੇਸ਼ਨ ਸੀ ਅਤੇ ਤਾਂ ਉਹਦੇ ਕਰਕੇ ਚਲੀ ਗਈ।
ਜਿਹੜੀ ਇੱਕ ਇੱਕ ਸਾਲ ਦੀ ਬੱਚੀ ਸੀ, ਫਿਰ ਉਹਨਾਂ ਦਾ ਉਸਦਾ ਕੀ ਕੀਤਾ ਜਾਊਗਾ ਹੁਣ ਜੀ?
ਉਹ ਵੀ ਨਾਲ ਹੀ ਇਹਨਾਂ ਦੀ ਜੀ, ਹੁਣ ਤਾਂ ਵਾਪਸ ਇਹਨਾਂ ਦੇ ਮਾਂ ਬਾਪ ਆਪਦੇ ਵਿੱਚ ਇਹਨਾਂ ਦੇ ਹਵਾਲੇ ਕੀਤੀ ਜਾਊਗੀ ਅੱਗੇ ਜੋ ਵੀ ਹੈ।